ਹਾਂਜੀ, 8 ਮਈ 2024 ਦੀਆਂ ਬਾਜੀਆਂ ਦੇ result. ਪਹਿਲੀ ਬਾਜੀ ਆ ਗਈ ਜੀ ਪਿੰਡ ਮਹਾਂਦੀਆ, ਫਤਿਹਗੜ੍ਹ ਸਾਹਿਬ। 150 ਕਬੂਤਰ ਉੱਡਿਆ ਸੀਗਾ ਜੀ ਇੱਥੇ, 2200 ਸੀਗਾ ਇੱਥੇ ਮੁੱਢ। 14 ਕਬੂਤਰਾਂ ਨੇ ਟਾਈਮ ਕੀਤਾ ਜੀ 7 ਦਾ, ਤੇ 7 ਦਾ ਟਾਈਮ ਕਰਨ ਵਾਲੇ 14 ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ, 2200 ਮੁੱਢ ਸੀਗਾ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਸਦੈਪੁਰ ਮੋਹਾਲੀ, 135 ਉੱਡੇ ਸੀਗੇ ਜੀ, 3200 ਮੁੱਢ ਸੀ, 24 ਨੇ ਟਾਈਮ ਕੀਤਾ ਜੀ 7 ਦਾ। ਇਨਾਮ ਜਿਹੜਾ ਸੀਗਾ ਜੀ ਪਰਚੀਆਂ 'ਤੇ ਜਾ ਵੜਿਆ। ਪਹਿਲਾ ਇਨਾਮ ਸੀਗਾ ਜੀ ਸਾਈ ਰਾਜਪੁਰਾ, ਮੋਟਰਸਾਈਕਲ ਜਿੱਤ ਗਿਆ ਜੀ ਸਾਈ ਰਾਜਪੁਰਾ, ਪਿੰਡ ਅਬੁਲ ਖੁਰਾਣਾ, ਸ਼੍ਰੀ ਮੁਕਤਸਰ ਸਾਹਿਬ ਜੀ। 167 ਉੱਡੇ ਸੀਗੇ ਜੀ, 3200 ਮੁੱਢ ਨੂੰ, 545 ਤੇ ਸਾਂਝੀ ਹੋ ਗਈ ਚਾਰਾਂ 'ਚ ਜੀ। ਪਹਿਲਾ ਇਨਾਮ ਸੀਗਾ ਜੀ ਅਮਰੀ ਬੇਗਾ ਗੀਜ਼ਰ ਜਿੱਤ ਗਿਆ ਜੀ ਇਹ, 545 ਤੇ ਸਾਂਝੀ ਹੋ ਗਈ ਬਾਜੀ। ਪਿੰਡ ਰਸੂਲਪੁਰ ਮੱਲਾ, ਲੁਧਿਆਣਾ, 119 ਉੱਡੇ ਸੀਗੇ, 3500 ਮੁੱਢ ਸੀਗਾ ਜੀ। ਸੱਤਾਂ ਨੇ 7 ਦਾ ਟਾਈਮ ਕੀਤਾ ਜੀ। ਪਹਿਲਾ ਇਨਾਮ ਗੁਰਮੀਤ ਸਵੱਦੀ ਮੋਟਰਸਾਈਕਲ ਜਿੱਤ ਗਿਆ ਸੀਗਾ ਜੀ। ਪਿੰਡ ਬਰਵਾਲਾ, ਲੁਧਿਆਣਾ ਜੀ, 106 ਉੱਡੇ, 2200 ਮੁੱਢ ਨੂੰ। ਪੰਜਾਂ ਕਬੂਤਰਾਂ ਨੇ 7 ਦਾ ਟਾਈਮ ਕੀਤਾ। ਮਨਜੀਤ ਲੋਪੋ, ਹਰਵੀਰ ਦੁੱਲੋ, ਮੌੜ ਪੁੰਨੀਆਂ, ਹਰਜੀਤ ਬਰਵਾਲਾ ਤੇ ਅੰਮ੍ਰਿਤ ਕੋਟ।